ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ 33। ਗੁਰੂ ਜੀ ਨੇ ਗੁਰਦਿੱਤਾ ਜੀ ਨੂੰ ਸਮਝਾ ਕੇ ਕੀਰਤਪੁਰ ਨੂੰ ਭੇਜਣਾ। ਇੱਕ ਦਿਨ ਗੁਰੂ ਜੀ ਨੇ ਗੁਰਦਿੱਤਾ ਜੀ ਨੂੰ ਪਾਸ ਬਿਠਾ ਕੇ ਆਖਿਆ, ਤੁਸੀਂ ਕੀਰਤਪੁਰ ਚਲੇ ਜਾਓ, ਉੱਥੋਂ ਦੇ ਵਸਨੀਕਾਂ ਦੀ ਸਾਰ ਲਵੋ। ਅਸੀਂ ਹੁਣ ਇੱਥੋਂ ਚੱਲਦੇ ਹਾਂ, ਇਸ ਦੇਸ਼ ਵਿੱਚ ਵਿਚਰਾਂਗੇ। ਅਜੇ ਅਸਾਂ ਦੋ ਯੁੱਧ ਹੋਰ ਕਰਨੇ ਹਨ, ਜੋ ਅੱਗੇ ਨਾਲੋਂ ਜ਼ਬਰਦਸਤ ਹੋਣਗੇ। ਗੁਰਦਿੱਤਾ ਜੀ ਨੇ ਸੱਤ ਬਚਨ ਕਹਿ ਕੇ ਬੇਨਤੀ ਕੀਤੀ, ਜਦ ਜੰਗ ਦਾ ਮੌਕਾ ਪਵੇ ਤਾਂ 3 ਦਿਨ ਅੱਗੋਂ ਪਤਾ ਦੇਣਾ, ਮੈਨੂੰ ਆਪ ਦੇ ਜੰਗ ਦੇਖਣ ਦੀ ਲਾਲਸਾ ਹੈ। ਗੁਰੂ ਜੀ ਬੋਲੇ, ਤੁਸੀਂ ਸਿਰਫ ਇੱਕ ਜੰਗ ਦੇਖੋਗੇ, ਹੁਣ ਤੁਸੀਂ ਸਭ ਪਰਿਵਾਰ ਨੂੰ ਨਾਲ ਲੈ ਜਾਓ, ਅਸੀਂ ਇਕੱਲੇ ਰਹਾਂਗੇ। ਗੁਰਦਿੱਤਾ ਜੀ ਨੇ ਤਿਆਰੀ ਕੀਤੀ। ਮਾਤਾ ਨਾਨਕੀ, ਮਾਤਾ ਮਰਵਾਹੀ, ਸੂਰਜ ਮੱਲ ਜੀ, ਅਣੀ ਰਾਏ ਜੀ, ਸਭ ਪਰਿਵਾਰ ਡੋਲਿਆਂ ਬਹਿਲਾਂ ਵਿੱਚ ਚੜ੍ਹ ਬੈਠਾ। ਗੱਡਿਆਂ ਤੇ ਅਸਬਾਬ ਲੱਦ ਲਿੱਤਾ। ਗੁਰੂ ਜੀ ਨੇ ਪੈਂਦੇ ਖਾਂ ਨੂੰ ਨਾਲ ਕਰ ਲਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਨਾਲ ਹੀ ਭੇਜ ਦਿੱਤੇ। ਸਭ ਪਰਿਵਾਰ ਚੱਲਦਾ ਹੋਇਆ ਕਰਤਾਰਪੁਰ ਪਹੁੰਚਾ। ਆਪਣੇ ਸਥਾਨ ਤੇ ਜਾ ਕੇ ਡੇਰਾ ਕੀਤਾ। ਗੁਰੂ ਜੀ ਨੇ ਸੁਤੰਤਰ ਹੋ ਕੇ ਵਿਚਰਨਾ। ਸਾਈਂ ਦਾਸ ਜੀ ਨੇ ਕਿਹਾ, ਸੱਚੇ ਪਾਤਸ਼ਾਹ, ਪਰਿਵਾਰ ਦੀ ਬੜੀ ਰੌਣਕ ਸੀ, ਉਦਾਸੀ ਜਿਹੀ ਛਾ ਗਈ ਹੈ। ਗੁਰੂ ਜੀ ਬੋਲੇ, ਦੋਨਾਂ ਹਾਲਾਤਾਂ ਵਿੱਚ ਜਿਹੜਾ ਪੁਰਸ਼ ਇੱਕ ਰਸ ਨਿਰਮੋਹ ਹੋ ਕੇ ਵਰਤੇ, ਉਹ ਸੰਸਾਰ ਦੇ ਤੱਤ ਨੂੰ ਜਾਣਨ ਵਾਲਾ ਹੁੰਦਾ ਹੈ। ਉਹ ਹੀ ਬ੍ਰਹਮ ਗਿਆਨੀ ਹੈ, ਉਹ ਹੀ ਪੂਰਨ ਸਾਧੂ ਹੈ। ਹੁਣ ਅਸੀਂ ਸੁਤੰਤਰ ਹੋ ਕੇ ਵਿਚਰਾਂਗੇ। ਅਜੇ ਅਸਾਂ ਭਾਰੀ ਯੁੱਧ ਕਰਨੇ ਹਨ, ਹੁਣ ਅਸੀਂ ਇੱਥੋਂ ਚੱਲਦੇ ਹਾਂ। ਅਗਲੇ ਭਲਕ ਤਿਆਰੀ ਕਰ ਦਿੱਤੀ। 3000 ਸੂਰਮੇ ਦੀ ਭੀੜ ਨਾਲ ਗੁਰੂ ਜੀ ਸਾਈਂ ਦਾਸ ਤੇ ਰਾਮੋ ਨੂੰ ਧੀਰਜ ਦੇ ਕੇ ਤੁਰ ਪਏ। ਭਾਈ ਰੂਪੇ ਦੇ ਪਿੰਡ ਪਹੁੰਚੇ। ਭਾਈ ਰੂਪੇ ਨੂੰ ਮੰਜੀ ਬਖਸ਼ਣੀ। ਭਾਈ ਰੂਪੇ ਨੇ ਨਵਾਂ ਨਗਰ ਵਸਾ ਕੇ ਇੱਕ ਬੜੀ ਸੁੰਦਰ ਧਰਮਸ਼ਾਲਾ ਬਣਵਾਈ। ਸ਼ਰਧਾ ਧਾਰੀ ਕਿ ਪਹਿਲਾਂ ਗੁਰੂ ਜੀ ਨੂੰ ਪ੍ਰਵੇਸ਼ ਕਰਨਾ ਹੈ। ਸੋ ਸਤਿਗੁਰ ਆਪ ਹੀ ਸਿੱਖਾਂ ਦੀ ਕਾਮਨਾ ਪੂਰੀ ਕਰਨ ਲਈ ਪਹੁੰਚ ਗਏ। ਭਾਈ ਸਾਧੂ ਤੇ ਭਾਈ ਰੂਪਾ ਬੜੇ ਪ੍ਰਸੰਨ ਹੋਏ। ਤਨੋਂ ਮਨੋਂ ਹੋ ਕੇ ਦਿਨ ਰਾਤ ਸੇਵਾ ਕੀਤੀ। ਗੁਰੂ ਜੀ ਪ੍ਰਸੰਨ ਹੋ ਗਏ। ਭਾਈ ਰੂਪੇ ਨੂੰ ਮੰਜੀ ਬਖਸ਼ਣੀ।
ਗੁਰੂ ਜੀ ਕੁਝ ਕੁ ਦਿਨ ਉੱਥੇ ਰਹੇ। ਦੋਨਾਂ ਪਿਓ ਪੁੱਤਰਾਂ ਨੇ ਬੇਅੰਤ ਸੇਵਾ ਕੀਤੀ। ਗੁਰੂ ਜੀ ਨੇ ਪ੍ਰਸੰਨ ਹੋ ਕੇ ਭਾਈ ਰੂਪੇ ਨੂੰ ਮੰਜੀ ਬਖਸ਼ ਦਿੱਤੀ ਅਰ ਵਰ ਦਿੱਤਾ ਕਿ ਸੱਤ ਪੁੱਤਰ ਤੇਰੇ ਘਰ ਗੁਰਸਿੱਖੀ ਵਿੱਚ ਨਿਪੁੰਨ ਹੋਣਗੇ। ਤੁਹਾਡੀ ਜ਼ਬਾਨ ਤੋਂ ਜੋ ਵਾਕ ਨਿਕਲੇਗਾ, ਪੂਰਾ ਹੋ ਜਾਵੇਗਾ। ਇਸ ਇਲਾਕੇ ਵਿੱਚ ਮੰਨਤਾ ਹੋਵੇਗੀ। ਸਰਦਾਰ ਜੋਧ ਸ਼ਾਹ ਨੂੰ ਦਰਸ਼ਨ ਆਉਣਾ। ਉੱਥੇ ਪਾਸ ਹੀ ਕਾਂਗੜਪੁਰ ਨਗਰ ਸੀ। ਉਸ ਵਿਖੇ ਜੋਧ ਸ਼ਾਹ ਸਰਦਾਰ ਰਹਿੰਦਾ ਸੀ। ਉਸ ਦੇ ਨਾਲ ਸੈਨਾ ਬਹੁਤ ਚੜ੍ਹਦੀ ਹੁੰਦੀ ਸੀ। ਉਸ ਦੀ ਵਾਰਤਾ ਇਹ ਹੈ ਕਿ ਉਸ ਦਾ ਵੱਡਾ ਮਿੱਠਾ ਮਿਹਰ ਨਾਮ ਕਰਕੇ ਸੀ। ਤਿਸ ਨੇ ਚੰਗਾ ਰਾਜ ਪਾਇਆ ਸੀ। ਮਿੱਠੇ ਮਿਹਰ ਦੇ ਘਰ ਸੁੰਦਰ ਲੜਕੀ ਪੈਦਾ ਹੋਈ ਅਰ ਜਵਾਨੀ ਤੇ ਆਈ ਤਾਂ ਅਕਬਰ ਬਾਦਸ਼ਾਹ ਨੂੰ ਦੱਸ ਪਈ। ਤਦ ਉਸ ਨੇ ਮਿੱਠੇ ਮਿਹਰ ਨੂੰ ਚਿੱਠੀ ਭੇਜੀ ਕਿ ਆਪਣੀ ਲੜਕੀ ਮੈਨੂੰ ਵਿਆਹ ਦੇ। ਮਿੱਠੇ ਮਿਹਰ ਨੇ ਸੋਚਿਆ ਕਿ ਜੇਕਰ ਮੈਂ ਨਾਂਹ ਕੀਤੀ ਤਾਂ ਪਾਤਸ਼ਾਹ ਨੇ ਜਬਰਨ ਖੋਹ ਲੈਣੀ ਹੈ। ਅਕਬਰ ਨੂੰ ਲਿਖਿਆ, ਜੇਕਰ ਵਿਆਹੁਣੀ ਹੈ ਤਾਂ ਇੱਥੇ ਚੱਲ ਕੇ ਆ ਜਾਓ। ਅਕਬਰ ਖੁਸ਼ੀ ਹੋ ਕੇ ਆਇਆ ਤੇ ਵਿਆਹ ਕੇ ਲੈ ਗਿਆ। ਉਦੋਂ ਦਾ ਉਹ ਇੱਥੇ ਰਾਜ ਕਰਨ ਲੱਗਾ। ਮਿੱਠੇ ਮਿਹਰ ਦੇ ਪੁੱਤਰ ਦਾ ਨਾਮ ਚੈਨ ਬੇਗ ਹੋਇਆ। ਉਹ ਵੀ ਕਾਂਗੜਪੁਰ ਦਾ ਰਾਜ ਕਰਦਾ ਰਿਹਾ। ਚੈਨ ਬੇਗ ਦਾ ਪੁੱਤਰ ਸ਼ਾਹ ਉਮਰ ਹੋਇਆ, ਉਹ ਵੀ ਰਾਜ ਕਰਦਾ ਰਿਹਾ। ਉਮਰ ਸ਼ਾਹ ਦਾ ਪੁੱਤਰ ਜੋਧ ਸ਼ਾਹ ਇਹ ਸੀ ਜੋ ਇੱਕ ਗੁਰਸਿੱਖ ਦੀ ਪੁੱਤਰੀ ਨਾਲ ਵਿਆਹਿਆ ਹੋਇਆ ਸੀ। ਉਸ ਗੁਰਸਿੱਖ ਦੀ ਪੁੱਤਰੀ ਨੇ ਕਿਸੇ ਪਾਸੋਂ ਸੁਣਿਆ ਕਿ ਗੁਰੂ ਹਰਗੋਬਿੰਦ ਜੀ ਆਏ ਹਨ। ਉਸ ਨੇ ਆਪਣੇ ਪਤੀ ਜੋਧ ਸ਼ਾਹ ਨੂੰ ਗੁਰੂ ਘਰ ਦੀ ਬਹੁਤ ਮਹਿਮਾ ਸੁਣਾ ਕੇ ਕਿਹਾ, ਸਬੱਬ ਨਾਲ ਗੁਰੂ ਜੀ ਸਾਡੇ ਪਾਸ ਆ ਗਏ ਹਨ, ਸੋ ਜੇਕਰ ਉੱਤਮ ਭਾਗ ਹਨ ਤਾਂ ਚੱਲ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕੋ, ਸਿੱਖੀ ਧਾਰਨ ਕਰੋ, ਮਨ ਇੱਛਤ ਮੁਰਾਦਾਂ ਪਾਓ। ਜੋਧ ਸ਼ਾਹ ਸੁਣ ਕੇ ਦਰਸ਼ਨ ਨੂੰ ਤਿਆਰ ਹੋ ਗਿਆ। ਭੇਟਾ ਲੈ ਕੇ ਤੁਰ ਪਿਆ। ਨਾਲ ਸੂਰਮੇ ਘੋੜ ਚੜ੍ਹੇ ਲੈ ਲਿੱਤੇ। ਆਪਣੇ ਭਰਾ ਸਲੇਮ ਸ਼ਾਹ ਨੂੰ ਤੇ ਇਸਤਰੀ ਨੂੰ ਨਾਲ ਲੈ ਲਿਆ। ਗੁਰੂ ਜੀ ਪਾਸ ਆਪਣਾ ਦੂਤ ਭੇਜਿਆ ਕਿ ਜੋਧ ਸ਼ਾਹ ਆਪ ਦੇ ਦਰਸ਼ਨ ਨੂੰ ਆਉਣਾ ਚਾਹੁੰਦਾ ਹੈ। ਗੁਰੂ ਜੀ ਨੇ ਕਿਹਾ ਕਿ ਸਵੇਰੇ ਸੱਦਾਂਗੇ। ਅਗਲੇ ਭਲਕ ਗੁਰੂ ਜੀ ਨੇ ਦੀਵਾਨ ਸਜਾ ਕੇ ਜੋਧ ਸ਼ਾਹ ਨੂੰ ਸਦਵਾ ਭੇਜਿਆ। ਜੋਧ ਸ਼ਾਹ ਸੂਰਮਿਆਂ ਸਣੇ ਭੇਟਾ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਸੁੱਖ ਸਾਂਦ ਪੁੱਛੀ, ਰਾਜੀ ਖੁਸ਼ੀ ਦੀਆਂ ਗੱਲਾਂ ਹੋ ਕੇ ਫਿਰ ਯੁੱਧ ਜੰਗ ਦੀਆਂ ਗੱਲਾਂ ਚੱਲੀਆਂ।
ਜੋਧ ਸ਼ਾਹ ਦਰਸ਼ਨ ਕਰਕੇ ਪ੍ਰਸੰਨ ਹੋ ਗਿਆ ਤੇ ਮੱਥਾ ਟੇਕ ਕੇ ਡੇਰੇ ਗਿਆ। ਇਕਾਂਤ ਸਮਾਂ ਦੇਖ ਕੇ ਜੋਧ ਸ਼ਾਹ ਦੀ ਇਸਤਰੀ ਗੁਰੂ ਜੀ ਦੇ ਦਰਸ਼ਨ ਨੂੰ ਆਈ। ਮੱਥਾ ਟੇਕ ਕੇ ਬੇਨਤੀ ਕੀਤੀ, ਮੈਂ ਆਪ ਦੇ ਸਿੱਖ ਦੀ ਪੁੱਤਰੀ ਹਾਂ। ਅੱਜ ਮੇਰੇ ਧੰਨ ਭਾਗ ਹਨ ਜੋ ਆਪ ਨੇ ਅਨਿੱਛਤ ਹੀ ਦਰਸ਼ਨ ਆਣ ਦਿੱਤੇ ਹਨ। ਸੋ ਮੇਰੇ ਸਸੁਰਾਲ ਘਰ ਨੂੰ ਵੀ ਸਿੱਖੀ ਬਖਸ਼ੋ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਤੇਰੇ ਵੰਸ਼ ਵਿੱਚ ਗੁਰਸਿੱਖੀ ਆਏਗੀ। ਜਦ ਅਸੀਂ ਦਸਵੀਂ ਗੱਦੀ ਤੇ ਰੂਪ ਪਲਟ ਕੇ ਆਵਾਂਗੇ ਤਾਂ ਤੇਰੇ ਪੋਤਰੇ ਸਾਨੂੰ ਆਪਣੇ ਘਰ ਲਿਆ ਕੇ ਸੇਵਾ ਕਰਨਗੇ। ਤਦ ਤੇਰੇ ਵੰਸ਼ ਦਾ ਉਧਾਰ ਕਰਾਂਗੇ ਤੇ ਵਡਿਆਈ ਦਿਆਂਗੇ। ਇਹ ਵਰ ਸੁਣ ਕੇ ਜੋਧ ਸ਼ਾਹ ਦੀ ਇਸਤਰੀ ਨੇ ਪ੍ਰਸੰਨ ਹੋ ਕੇ ਨਮਸਕਾਰ ਕੀਤੀ। ਕਈ ਦਿਨ ਗੁਰੂ ਜੀ ਪਾਸ ਰਹੀ, ਫਿਰ ਆਪਣੇ ਪਤੀ ਨੂੰ ਉੱਥੇ ਹੀ ਛੱਡ ਕੇ ਘਰ ਨੂੰ ਗਈ। ਜੋਧ ਸ਼ਾਹ ਰੋਜ਼ ਹੀ ਗੁਰੂ ਜੀ ਪਾਸ ਆਉਂਦਾ ਤੇ ਯੁੱਧ ਜੰਗ ਦੀਆਂ ਗੱਲਾਂ ਸੁਣ ਕੇ ਖੁਸ਼ ਹੁੰਦਾ। ਜਦ ਜੋਧ ਸ਼ਾਹ ਨੇ ਸਿੱਖਾਂ ਪਾਸੋਂ ਸੁਣਿਆ ਕਿ 7000 ਸੂਰਮਾ ਗੁਰੂ ਜੀ ਨੇ ਅੰਮ੍ਰਿਤਸਰ ਮਾਰਿਆ ਹੈ ਤਾਂ 15,000 ਰਹਿਲੋਂ ਪਿੰਡ ਮਾਰਿਆ ਹੈ। ਜੋਧ ਸ਼ਾਹ ਬੋਲਿਆ, ਮਹਾਰਾਜ, ਦਾਸ ਵੀ ਜੇਕਰ ਉੱਥੇ ਹੁੰਦਾ ਤਾਂ ਦੇਖਦੇ ਕਿਸ ਤਰ੍ਹਾਂ ਜੰਗ ਕਰਕੇ ਦੱਸਦਾ। ਗੁਰੂ ਜੀ ਬੋਲੇ, ਠੀਕ ਹੈ ਜੋਧ ਸ਼ਾਹ, ਤੂੰ ਬੜਾ ਯੋਧਾ ਹੈ। ਜਦੋਂ ਸਾਡਾ ਕੰਮ ਪਵੇ ਤਾਂ ਤੁਹਾਨੂੰ ਉਚਿਤ ਹੈ, ਮਦਦ ਕਰੋ। ਜੋਧ ਸ਼ਾਹ ਗੁਰੂ ਘਰ ਦੀ ਮਹਿਮਾ ਦੇਖ ਦੇਖ ਕੇ ਬੜਾ ਖੁਸ਼ ਹੁੰਦਾ। ਦੂਰ ਦੂਰ ਤੋਂ ਸੰਗਤਾਂ ਭੇਟਾ ਲੈ ਕੇ ਆਉਂਦੀਆਂ। ਸਾਰਾ ਦਿਨ ਗਹਿਮਾ ਗਹਿਮ ਲੱਗੀ ਰਹਿੰਦੀ। ਧਨ ਖੁੱਲ੍ਹਾ ਚੱਲਿਆ ਆਉਂਦਾ। ਇੱਕ ਸੰਗਤ ਜਾਂਦੀ, ਇੱਕ ਹੋਰ ਆ ਜਾਂਦੀ। ਕਈ ਕਿਸਮ ਦੇ ਸ਼ਸਤਰ ਬਸਤਰ ਆਦਿਕ ਭੇਟਾ ਚੱਲੀਆਂ ਆਉਂਦੀਆਂ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।